ਰੋਮੀ ਨੇ ਮਰਦਾਂ ਦੀ ਲੜਾਈ 'ਚ ਕਿਉਂ ਲੈ ਕੇ ਆਂਦੀ ਸੀ ਆਪਣੀ ਘਰਵਾਲੀ ਤੇ ਆਪਣੀ ਘਰਵਾਲੀ ਕਰਕੇ ਹੀ ਉਸ ਦਿਨ ਕੁੱਟ ਪੈਣ ਤੋਂ ਬਚਿਆ ਰੋਮੀ। ਇਹ ਗੱਲਾਂ ਇਟਲੀ ਵਾਲੇ ਨੇ ਕਹੀਆਂ ਨੇ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਫੇਸਬੁੱਕ ਤੇ ਮਸ਼ਹੂਰ ਦੋ ਬੰਦਿਆਂ ਦੀ ਇਟਲੀ 'ਚ ਲੜਾਈ ਹੋਈ ਸੀ, ਉਹਨਾਂ ਟਾਈਮ ਪਾਇਆ ਸੀ ਤੇ ਇਹ ਮੁੰਡਾ ਜੋ ਰੋਮੀ ਹੈ, ਇਹਦਾ ਇਟਲੀ ਵਾਲੇ ਨਾਲ ਟਾਈਮ ਪਿਆ ਸੀ। ਤਾਂ ਜਦੋਂ ਇਹ ਉਸ ਜਗ੍ਹਾ ਤੇ ਜਾਂਦਾ ਹੈ ਤਾਂ ਇਹਦੇ ਨਾਲ ਇਹਦੀ ਘਰਵਾਲੀ ਹੁੰਦੀ ਏ, ਜਿਸ ਕਰਕੇ ਮਾਮਲਾ ਜ਼ਿਆਦਾ ਗਰਮ ਨਹੀਂ ਹੁੰਦਾ ਤੇ ਕੰਮ ਠੰਡਾ ਪੈ ਜਾਂਦਾ ਹੈ। ਤੇ ਇਟਲੀ ਵਾਲਾ ਬਾਅਦ ਵਿੱਚ ਇਹਨੂੰ ਕਹਿੰਦਾ ਕਿ ਤੂੰ ਇੰਨੇ ਕੁ ਜੋਗਾ ਹੀ ਹੈ ਕਿਉਂਕਿ ਤੂੰ ਆਪਣੀ ਜੋ ਆ ਘਰਵਾਲੀ ਵਿੱਚ ਲੈ ਕੇ ਆਂਦੀ ਹੈ। ਸੋ ਉਸ ਗੱਲ ਦਾ ਰੋਮੀ ਨੇ ਜਵਾਬ ਦਿੱਤਾ ਹੈ। ਰੋਮੀ ਨੇ ਕਿਹਾ ਕਿ ਮੈਂ ਤੇ ਮੇਰੀ ਪਤਨੀ ਉਸ ਦਿਨ ਘੁੰਮਣ ਜਾ ਰਹੇ ਸੀ ਤੇ ਜਦੋਂ ਇਟਲੀ ਵਾਲੇ ਨੇ ਟਾਈਮ ਪਾ ਕੇ ਮੈਨੂੰ ਲੋਕੇਸ਼ਨ ਭੇਜੀ ਤਾਂ ਮੈਂ ਜਿੱਥੇ ਘੁੰਮਣ ਜਾਂਦਾ ਸੀ, ਮੈਂ ਰਸਤੇ ਚੋਂ ਹੀ ਗੱਡੀ ਮੋੜ ਲਈ ਤੇ ਸਿੱਧਾ ਇਹਦੀ ਲੋਕੇਸ਼ਨ ਤੇ ਆਇਆ। ਇਸ ਲਈ ਮੈਂ ਘਰਵਾਲੀ ਨੂੰ ਨਾਲ ਲੈ ਕੇ ਨਹੀਂ ਆਂਦਾ, ਬਲਕਿ ਅਸੀਂ ਤਾਂ ਦੋਵੇਂ ਘੁੰਮਣ ਜਾ ਰਹੇ ਸੀ, ਪਰ ਇਹਨੇ ਜੋ ਟਾਈਮ ਪਾਇਆ ਸੀ ਇਸ ਕਰਕੇ ਸਾਨੂੰ ਉੱਥੋਂ ਹੀ ਵਾਪਸ ਗੱਡੀ ਮੋੜ ਕੇ ਆਉਣਾ ਪਿਆ। ਉੱਥੇ ਦੋਸਤੋ ਰੋਮੀ ਕਹਿੰਦਾ ਸੀ ਕਿ ਮੈਂ ਇਟਲੀ ਵਾਲੇ ਦੇ ਛੱਡੀਆਂ ਨੇ ਤੇ ਇਟਲੀ ਵਾਲੇ ਨਾਲ ਬੰਦੇ ਵੀ ਜ਼ਿਆਦਾ ਸੀ, ਪਰ ਫਿਰ ਵੀ ਮੈਂ ਅੱਗੇ ਲਾ ਕੇ ਭਜਾਤੇ। ਤਾਂ ਫਿਰ ਰੋਮੀ ਦੇ ਘਰ ਜਾਂਦੇ ਨੇ ਮੁੰਡੇ ਕਿ ਤੂੰ ਵੀਡੀਓ ਪਾ ਕੇ ਇਦਾਂ ਕਿਹਾ ਕਿ ਸਾਨੂੰ ਤੂੰ ਅੱਗੇ ਲਾ ਕੇ ਭਜਾਇਆ। ਤਾਂ ਫਿਰ ਰੋਮੀ ਕਹਿੰਦਾ ਕਿ ਨਹੀਂ, ਇਟਲੀ ਵਾਲੇ ਨਾਲ ਮੇਰਾ ਰੌਲਾ ਹੈ, ਬਾਕੀਆਂ ਨਾਲ ਮੇਰਾ ਰੌਲਾ ਨਹੀਂ ਹੈ। ਤੇ ਦੂਜੇ ਪਾਸੇ ਇਟਲੀ ਵਾਲਾ ਕਹਿੰਦਾ ਕਿ ਮੈਂ ਰੋਮੀ ਛਿੱਲਿਆ ਤੇ ਮੈਂ ਉਹਨੂੰ ਭਜਾਇਆ ਤੇ ਉਹ ਡਰਦਾ ਸੀ, ਇਸ ਲਈ ਆਪਣੀ ਜੋ ਆ ਘਰ ਵਾਲੀ ਨਾਲ ਲੈ ਕੇ ਆਂਦੀ ਸੀ। ਸੋ ਸਾਰੀ ਜਾਣਕਾਰੀ ਤੁਹਾਡੇ ਅੱਗੇ ਰੱਖਤੀ ਹੈ ਤੇ ਤੁਸੀਂ ਹੀ ਇਹਨਾਂ ਦੀ ਲੜਾਈ ਮੁਕਾਓ ਤੇ ਕਮੈਂਟਾਂ 'ਚ ਦੱਸੋ ਵੀ ਕਿਹੜਾ ਕਿਸ ਤੇ ਭਾਰੀ ਪਿਆ ਤੇ ਲੜਾਈ 'ਚ ਇਟਲੀ ਵਾਲਾ ਜਿੱਤਿਆ ਜਾਂ ਰੋਮੀ।